ਮੋਬਾਈਲ ਨਹੀਂ ਦਿੱਤਾ ਤਾਂ ਕਰ ਦਿੱਤਾ ਹਥਿਆਰਾਂ ਨਾਲ ਹਮਲਾ, ਬਚਾਅ ਦੇ ਵਿੱਚ ਆਏ ਲੋਕਾਂ ਨੂੰ ਵੀ ਬਣਾਇਆ ਨਿਸ਼ਾਨਾ, ਤਿੰਨ ਲੋਕ ਹੋਏ ਜ਼ਖਮੀ। ਮਾਮਲਾ ਸੰਜੇ ਨਗਰ ਦਾ। ਦੱਸ ਦਈਏ ਕਿ ਅੱਜ ਦੁਪਹਿਰ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਇਲਾਜ ਲਈ ਪਹੁੰਚੇ ਤਿੰਨ ਵਿਅਕਤੀਆਂ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਇਹ ਵਿਅਕਤੀ ਡਰਾਈਵਰ ਹੈ, ਜੋ ਕਿ ਗੱਡੀ ਲੈ ਕੇ ਆ ਰਿਹਾ ਸੀ ਤਾਂ ਰਸਤੇ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਇਸ ਨੂੰ ਘੇਰ ਕੇ ਇਸ ਤੋਂ ਮੋਬਾਈਲ ਮੰਗਿਆ ਗਿਆ। ਜਦੋਂ ਇਸ ਵੱਲੋਂ ਮੋਬਾਈਲ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ ਤਾਂ ਉਹਨਾਂ ਵੱਲੋਂ ਇਸ 'ਤੇ ਹਮਲਾ ਕਰ ਦਿੱਤਾ ਗਿਆ, ਜਿਸ ਕਾਰਨ ਇਹ ਵਿਅਕਤੀ ਜ਼ਖਮੀ ਹੋ ਗਿਆ ਤੇ ਇਸ ਦੇ ਬਚਾਅ ਦੇ ਵਿੱਚ ਆਏ ਦੋ ਹੋਰ ਲੋਕਾਂ 'ਤੇ ਵੀ ਹਮਲਾ ਕਰਕੇ ਉਹਨਾਂ ਨੂੰ ਜ਼ਖਮੀ ਕਰ ਦਿੱਤਾ ਗਿਆ। ਦੱਸ ਦਈਏ ਕਿ ਮਾਮਲਾ ਬਠਿੰਡਾ ਦੇ ਸੰਜੇ ਨਗਰ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਸ਼ਾਮ ਢਲਦੇ ਹੀ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਇੱਥੇ ਇਹ ਵੀ ਦੱਸ ਦਈਏ ਕਿ ਹਨੇਰੇ ਦਾ ਫਾਇਦਾ ਚੁੱਕ ਕੇ ਸ਼ਰਾਰਤੀ ਅਨਸਰ ਲੋਕਾਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਸ਼ਿਕਾਰ ਬਣਾਉਂਦੇ ਹਨ। ਪੂਰਾ ਮਾਮਲਾ ਦੇਖਦੇ ਹਾਂ ਪਰਿਵਾਰਕ ਮੈਂਬਰਾਂ ਤੋਂ।
ਹੋਈ ਹੈ ਜੀ ਵੀਰੇ, ਮੇਰਾ ਘਰ ਵਾਲਾ ਨਾ ਗੱਡੀ ਛੱਡਣ ਵਾਸਤੇ ਆਈ ਜਾਂਦਾ ਸੀ ਘਰੇ, ਤੇ ਉੱਥੇ ਜੀ ਬੰਦੇ ਖੜੇ ਸੀ 6-7, ਤੇ ਉਹਨਾਂ ਨੇ ਮੇਰੇ ਘਰ ਵਾਲੇ ਨੂੰ ਘੇਰ ਲਿਆ। ਕਹਿੰਦੇ ਮੇਰੇ ਘਰ ਵਾਲੇ ਨੂੰ ਕਹਿੰਦੇ ਨਹੀਂ ਤਾਂ ਤੇਰਾ ਮੋਬਾਈਲ ਦੇ ਦੇ, ਨਹੀਂ ਤਾਂ ਸਾਨੂੰ ਚਿੱਟਾ ਲਵਾ। ਮੇਰੇ ਘਰ ਵਾਲੇ ਨੇ ਮਨਾ ਕਰਤਾ, ਫਿਰ ਮੇਰੇ ਘਰ ਵਾਲੇ ਨੂੰ ਜੀ ਇੱਟਾਂ ਨਾਲ ਕੁੱਟਣ ਲੱਗ ਪਏ। ਫਿਰ ਜੀ ਮੇਰਾ ਦਿਓਰ ਆ ਗਿਆ, ਮੇਰੇ ਦਿਓਰ ਨੂੰ ਵੀ ਉਹਨਾਂ ਨੇ ਬਹੁਤ ਮਾਰਿਆ। ਫਿਰ ਮੇਰੀ ਦੀਦੀ ਦੇ ਘਰ ਵਾਲਾ ਆ ਗਿਆ, ਇਹਦੇ ਘਰ ਵਾਲੇ ਦੇ ਬਹੁਤ ਸੱਟਾਂ ਮਾਰੀਆਂ ਜੀ। ਸਾਨੂੰ ਬੰਦੇ ਬਸ ਸ਼ਕਲ ਤੋਂ ਅਸੀਂ ਪਛਾਣ ਸਕਦੇ ਹਾਂ, ਪਰ ਸਾਨੂੰ ਉਹਨਾਂ ਦੇ ਨਾਮ ਦਾ ਨਹੀਂ ਸਾਨੂੰ ਪਤਾ ਵੀ ਕੌਣ ਨੇ ਉਹ, ਅਸੀਂ ਨਾਂ ਨਹੀਂ ਜਾਣਦੇ ਕੌਣ ਨੇ।
ਉਹਨਾਂ ਨੂੰ ਨਾਮ ਦਾ ਪਤਾ ਸਾਡਾ, ਉਹਨਾਂ ਨੂੰ ਨਾਮ ਦਾ ਪਤਾ, ਘਰ ਵਾਲੇ ਜਾਣਦੇ ਆ,
ਹਮਲਾ ਜੀ ਅਸੀਂ ਜਾਣਦੇ ਨਹੀਂ ਹੈਗੇ ਬੰਦੇ ਕੌਣ ਨੇ, ਬੰਦੇ ਅਸੀਂ ਪਛਾਣ ਸਕਦੇ ਹਾਂ ਬੰਦੇ ਕਿੱਥੋਂ ਦੇ ਨੇ, ਪਰ ਬੰਦੇ ਦਾ ਨਾਂ ਨਹੀਂ ਅਸੀਂ ਜਾਣਦੇ ਹੈਗੇ ਜੀ।
ਮੇਰੇ ਘਰ ਵਾਲਾ ਜਾਣਦਾ।
ਮੇਰੇ ਘਰ ਵਾਲਾ ਜਾਂਦਾ ਜੀ, ਉਹ ਤੰਨੇ ਬੇਹੋਸ਼ ਪਏ ਨੇ।
ਇਹ ਲੁੱਟ ਖੋਹ ਹੋਈ ਸੀ ਜੀ ਮੋਬਾਈਲ ਦੀ, ਮੋਬਾਈਲ ਦੀ ਲੁੱਟ ਖੋਹ ਹੋਈ ਸੀ ਜੀ ਇੱਕ ਬੰਦੇ ਨਾਲ। ਉਹ ਗੱਡੀ ਲਾ ਕੇ ਆਈ ਜਾਂਦਾ ਸੀ, ਮਾਲਕ ਦੇ ਲੱਗਿਆ ਚੂਚੂ ਡਰਾਈਵਰ, ਮਾਲਕ ਦੇ ਕਵਾੜੀਏ ਦੇ। ਉੱਥੋਂ ਲੁੱਟ ਖੋਹ ਹੋ ਕੇ ਆਈ ਸੀ ਜੀ। ਉਹਨਾਂ ਨੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਫੋਨ ਕਰਤਾ, ਸਾਡੇ ਬੰਦੇ ਭੱਜ ਗਏ। ਉਹਨਾਂ ਨੇ ਕਾਪੇ ਕੂਪੇ ਮਾਰ ਕੇ ਜੀ ਸਿਰ ਪਾੜ ਅਣਪਛਾਤੇ ਬੰਦੇ ਜੀ, ਮੇਰੇ ਘਰ ਵਾਲੇ ਜਾਣਦੇ, ਅਸੀਂ ਨਹੀਂ ਜਾਣਦੇ। ਗੁੰਡਾਗਰਦੀ ਨਜਾਇਜ਼ ਹੀ ਜ਼ਿਆਦਾ ਵਧੀ ਪਈ ਹੈ ਜੀ। ਬੰਗੀ ਨਗਰ ਦੇ ਬੰਦੇ ਆ, ਸੰਜੇ ਨਗਰ ਦੇ। ਸਾਡੀ ਇਹੀ ਮੰਗ ਆ ਪੁਲਿਸ ਕੋਲੋਂ ਜਲਦੀ ਜਲਦੀ ਕਾਰਵਾਈ ਕੀਤੀ ਜਾਵੇ। ਸਾਡੇ ਬੰਦੇ ਬੇਸੁਰਤ ਆ ਜੀ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਇਨਸਾਫ ਮਿਲਣਾ ਚਾਹੀਦਾ ਜੀ, ਅਸੀਂ ਗਰੀਬ ਬੰਦੇ ਆ।
ਇਹ ਗੁੰਡਾਗਰਦੀ ਹਰੇਕ ਨਾਲ ਧੱਕਾ ਹੁੰਦਾ ਜੀ, ਇਹ ਸਾਡੇ ਨਾਲ ਵੀ ਧੱਕਾ ਹੋਇਆ ਜੀ। ਸਾਡੀ ਪੁਲਿਸ ਕੋਲ ਇਹੀ ਮਿਹਰਬਾਨੀ ਵੀ ਸਾਡੀ ਅਰਜ਼ ਸੁਣੀ ਜਾਵੇ ਜੀ।
ਉੱਥੇ ਰੋਜ਼ ਹੀ ਇਹ ਮਾਹੌਲ ਹੁੰਦਾ ਪਿੰਡ 'ਚ?
ਹਾਂਜੀ, ਰੋਜ਼ ਹੀ ਉੱਥੇ ਇਹੀ ਮਾਹੌਲ ਆ ਜੀ। ਕਦੇ ਕਿਸੇ ਨੂੰ ਮੋਬਾਈਲ ਖੋਹ ਲਿਆ ਜੀ, ਕਦੇ ਕਿਸੇ ਤੋਂ ਲੁੱਟ ਖੋਹ ਕਰ ਲਈ, ਇਹੀ ਕੰਮ ਆ ਜੀ। ਨਗਰ ਏਰੀਏ 'ਚ, ਸੰਜੇ ਨਗਰ ਏਰੀਏ ਦੇ ਵਿੱਚ ਮੋਬਾਈਲ ਲੈ ਕੇ ਆਈ ਜਾਂਦੇ ਸੀਗੇ, ਹੱਥ ਦੇ ਵਿੱਚ ਮੋਬਾਈਲ ਸੀ ਜੀ। ਮੁੰਡੇ ਨੇ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਹੈ ਜੀ, ਕੁੱਟਮਾਰ ਕੀਤੀ ਹੈ। ਫਿਰ ਦੂਜੇ ਬੰਦੇ ਆ ਗਏ, ਲੈਣ ਤੇ ਭੱਜ ਗਏ ਸੀ। ਮੇਰੇ ਘਰ ਵਾਲਾ ਉੱਥੇ ਦਵਾਈ ਲੈਣ ਗਿਆ ਸੀ ਮੇਰੇ ਲਈ ਉੱਥੇ। ਫਿਰ ਇਹਦਾ ਦਿਓਰ ਆ ਗਿਆ ਜੀ, ਮੇਰੇ ਘਰ ਵਾਲਾ ਆ ਗਿਆ, ਫਿਰ ਉਹਨਾਂ ਨਾਲ ਵੀ ਕੁੱਟਮਾਰ ਕੀਤੀ ਗਈ ਹੈ ਜੀ। ਮੋਬਾਈਲ ਖੋਲਣ ਦੀ ਕੋਸ਼ਿਸ਼ ਕੀਤੀ, ਛਡਾਵਾ ਛਡਾਈ ਕੀਤੀ ਸੀ ਜੀ, ਉਹਨਾਂ ਨੇ ਕਾਪੇ ਵਹਾਤੇ ਜੀ ਇਸ ਤਰ੍ਹਾਂ ਦੇ ਵਿੱਚ। ਇਹ ਸ਼ਰੇਆਮ ਗੁੰਡਾਗਰਦੀ ਹੋਈ ਜਾਂਦੀ ਜੀ, ਲੁੱਟ ਖੋਹ ਵੀ ਸ਼ਰੇਆਮ ਹੀ ਹੋਈ ਜਾਂਦੀ ਹੈ।
ਮੈਂ ਡਾਕਟਰ ਲਵਦੀਪ ਸਿੰਘ, EMO, civil ਹਸਪਤਾਲ ਬਠਿੰਡਾ।
ਡਾਕਟਰ ਸਾਹਿਬ, ਕੀ ਮਾਮਲਾ ਕੀ ਹੈ? ਤਿੰਨ ਜ਼ਖਮੀ ਹੋਏ ਜੀ।
ਇਹ ਤਿੰਨ ਜਣੇ ਸਾਡੇ ਕੋਲ ਆਏ ਆ, ਦੱਸਣ ਮੁਤਾਬਕ ਲੜਾਈ ਹੋਈ ਇਹਨਾਂ ਦੀ। ਤਿੰਨਾਂ ਦੇ ਸਿਰ ਤੇ ਸੱਟ ਹੈਗੀ ਹੈ ਥੋੜ੍ਹੇ। ਇੱਕ ਤਾਂ ਚਲੋ ਠੀਕ ਹੈ, ਦੋ ਦਾ ਥੋੜ੍ਹਾ ਲੱਗ ਰਿਹਾ ਵੀ ਸੀਟੀ ਸਕੈਨ ਉਹਨਾਂ ਦਾ ਕਰਵਾਵਾਂਗੇ, ਉਸ 'ਚ ਜ਼ਿਆਦਾ ਕਲੀਅਰ ਹੋਏਗਾ ਵੀ ਕੋਈ ਜ਼ਿਆਦਾ ਇੰਜਰੀ ਤਾਂ ਨਹੀਂ ਹੈਗੀ।
ਕੋਈ ਕਾਰਨ ਦਾ ਪਤਾ ਲੱਗਿਆ?
ਨਹੀਂ, ਕਾਰਨ ਦਾ ਜੇ ਕੁਛ ਨਹੀਂ ਪਤਾ ਲੱਗਿਆ ਜੇ। ਹੁਣੇ 5-10 ਮਿੰਟ ਹੋਏ ਸਾਡੇ ਕੋਲ ਆਏ ਆ। ਅਜੇ ਤਾਂ ਇਹਨਾਂ ਦੇ ਅਸੀਂ ਟਰੀਟਮੈਂਟ ਕੀਤਾ, ਬਾਕੀ ਇਹਦੇ ਕੋਈ ਨਾਲ ਦੇ ਆਉਣਗੇ ਤਾਂ ਕੋਈ ਫਿਰ ਅਗਲੀ ਕਾਰਵਾਈ ਕਰਾਂਗੇ।